ਗੁੱਡ ਮਾਰਨਿੰਗ ਗਾਇਸ, ਕਿੱਦਾਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਗੇ। ਗਾਇਸ, ਸਵੇਰ ਦੇ ਵੱਜ ਚੁੱਕੇ ਦਸ ਤੇ ਇੱਧਰ ਗੌਰਵ ਜੀ ਆ ਗਏ ਨੇ ਪੂੜੀਆਂ ਲੈ ਕੇ। ਵਾਹ ਬਈ ਵਾਹ, ਮੈਨੂੰ ਲੱਗ ਹੀ ਰਿਹਾ ਸੀ।
ਹਾਂਜੀ, ਆਇਓ ਗਾਇਸ, ਪੂੜੀਆਂ ਖਾ ਲਓ। ਅੱਜ ਲੈ ਕੇ ਆਇਆ ਮੈਂ ਸ਼ਾਮ ਸਵੀਟ ਤੋਂ ਪੂੜੀਆਂ। ਤੇ ਹਾਂ, ਮੈਂ ਉਧਰ ਦੀ ਲੰਘਾ, ਖੁਸ਼ਬੂ ਆਈ ਬੜੀ ਜ਼ਬਰਦਸਤ ਤੇ ਮੈਂ ਰੁਕ ਗਿਆ ਤੇ ਫਿਰ ਸ਼ਾਮ ਸਵੀਟ ਤੋਂ ਲੈ ਕੇ ਆਇਆ ਮੈਂ ਪੂੜੀਆਂ ਅੱਜ।
ਅੱਛਾ, ਸ਼ਾਮ ਸਵੀਟ ਵਾਲਿਆਂ ਦੀਆਂ ਲਿਆਂਦੀਆਂ। ਚਲੋ ਵਧੀਆ, ਅੱਜ ਸੰਡੇ, ਸੰਡੇ ਬੀਚ ਹੈ ਨਾ, ਸੰਡੇ ਮਨਾਇਆ ਜਾਏਗਾ।
ਫੁਲਮੀਆਂ ਫੁਲਮੀਆਂ ਪੂੜੀਆਂ ਨੇ ਗਾਇਸ।
ਓਹੋ, ਚਲੋ
ਆ ਦੇਖੋ, ਨਾਲ ਸੈਲਡ, ਛੋਲੇ, ਆਲੂ, ਸਭ ਕੁਝ ਨਾਲ ਆਇਆ।
ਵਾਹ ਬਈ ਵਾਹ। ਚਲੋ ਕਰ ਲਓ ਬ੍ਰਸ਼ ਵਗੈਰਾ ਤੇ ਤੁਹਾਨੂੰ ਫਿਰ ਮੈਂ ਚਾਹ ਬਣਾ ਕੇ ਦਿੰਨੀ ਆ।
ਮੈਂ ਬ੍ਰਸ਼ ਕਦੋਂ ਦਾ ਕਰ ਕੀਤਾ ਹੈ, ਮੈਨੂੰ ਪਾ ਕੇ ਦੇ ਦੇ ਤੂੰ।
ਆਹਾ, ਓਕੇ, ਦਿੰਨੀ ਆ।
ਹਾਂਜੀ ਗਾਇਸ, ਅੱਜ ਗੌਰਵ ਜੀ ਬਣਾਉਣ ਲੱਗੇ ਨੇ ਚਾਹ ਤੇ ਦੇਖੋ ਅੱਜ ਚਾਹ ਦਾ ਟੇਸਟ ਵੀ ਕਿੱਡਾ ਘੈਂਟ ਹੁੰਦਾ। ਦੇਖੋ ਆ ਜੀ, ਪਾਤੀ ਆਪਾਂ ਸੌਂਫ ਚਾਹ 'ਚ।
ਉਹ ਇੰਨੀ ਨਾ ਪਾਓ ਸੌਂਫ।
ਤੇ ਤੂੰ ਤੈਨੂੰ ਤੂੰ ਚੁੱਪ ਬਸ।
ਓਕੇ, ਅੱਜ ਅੱਜ ਲੱਗਦਾ ਮੇਰੀ ਛੁੱਟੀ ਆ।
ਅੱਜ ਤੂੰ
ਹੈ,
ਅੱਜ ਛੁੱਟੀ ਨਹੀਂ ਆ ਤੈਨੂੰ। ਅੱਜ ਮੈਂ ਚਾਹ ਬਣਾ ਕੇ ਦਿਖਾਣਾ ਕਿੱਦਾਂ ਚਾਹ ਬਣਾਈ ਦੀ।
ਅੱਛਾ, ਇਹਨੂੰ ਕੁੱਟ ਲਓ ਮਾੜਾ ਜਿਹਾ। ਓਏ,
ਕੋਟੀ ਕਾ ਤੋਂ ਕੁੱਟਣੀ ਕਾ ਤੋਂ, ਏਦਾਂ ਤੋੜੋ, ਤੋੜ ਕੇ ਪਾਓ।
ਓਕੇ।
ਹਾਂ,
ਅੱਜ ਅੱਜ ਗੌਰਵ ਜੀ ਸਾਨੂੰ ਦੱਸਣਗੇ ਚਾਹ ਕਿੱਦਾਂ ਬਣਦੀ ਏ।
ਬਿਲਕੁਲ ਦੱਸਾਂਗਾ ਤੁਹਾਨੂੰ।
ਸਾਰੀ ਉਹ ਸਾਰੀ ਉਮਰ ਪੀ ਪੀ ਕੇ।
ਚਾਹ ਬਣਾਉਂਦੀ ਨਹੀਂ ਤੁਸੀਂ ਚੱਜ ਨਾਲ, ਬਣਾਉਂਦੇ ਨਹੀਂ। ਦੇਖੋ, ਪੱਤੀ ਪਾਓ ਏਦਾਂ, ਠੀਕ ਹੈ।
ਓਕੇ, ਅੱਛਾ, ਓਕੇ, ਠੀਕ ਹੈ, ਇਦਾਂ ਹੀ ਪਾਉਂਦੇ ਆ। ਠੀਕ ਆ, ਥੋੜੀ ਪਾ ਤਾਂ ਲਓ।
ਓਕੇ, ਮਤਲਬ ਥੋੜੀ ਜਿਹੀ ਮਤਲਬ ਹੋਰ ਪੀਣੀ ਹੈ, ਹਲੋ।
ਓਏ ਹੋਏ, ਆਪਾਂ ਤਾਂ ਕੱਪੀ ਕੀ ਚਾਹ ਲੈਣੀ ਹੈ। ਮੈਂ ਰੋਟੀ ਲਾਣੀ ਆਪਣੀ, ਪੂੜੀਆਂ ਪਾੜੀਆਂ ਨਹੀਂ ਮੈਂ ਖਾਣੀ।
ਲੌਂਗ ਲੌਂਗ ਮਸਾਲਾ ਲੈ ਕੇ ਕਿੱਥੇ ਆ ਸਾਰਾ?
ਪਿੱਛੇ ਹੈ, ਪਿੱਛੇ ਹੈ, ਪਿੱਛੇ ਹੈ, ਪਿੱਛੇ ਹੈ।
ਲਓ ਜੀ, ਲੌਂਗ ਲਾਚੀਆਂ ਆ ਗਈਆਂ ਨੇ, ਦੇਖੋ ਜੀ, ਆ ਗਈਆਂ ਲੌਂਗ ਲਾਚੀਆਂ।
ਹੂੰ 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 ਉਹ ਭਰਾਵਾ, ਲੌਂਗ ਲੌਂਗ ਥੋੜੇ ਪਾਓ।
ਯਾਰ ਤੁਸੀਂ ਤੁਹਾਨੂੰ ਸਿਰਫ ਦਿਖਾਣ ਨੂੰ ਕਿਹਾ ਅੱਜ, ਤੁਹਾਨੂੰ ਬੋਲਣ ਨੂੰ ਨਹੀਂ।
ਕਿੰਨੇ ਲੌਂਗ ਪਾ ਤੇ, ਓਏ ਓਏ, ਏਡੀ ਹਜੇ ਗਰਮੀ ਆ।
ਓਕੇ, ਬਾਹਰ ਅੱਜ ਠੰਡੀ ਹਵਾ ਚੱਲ ਰਹੀ ਹੈ ਬਹੁਤ।
ਹਾਂ ਵਾਕਈ, ਮੈਂ ਕੂਲਰ ਬੰਦ ਕੀਤਾ, ਹਨੇਰੀ ਬੜੀ ਆਈ ਕਹਿੰਦੇ। ਸ਼ੁਕਰ ਆ ਮੈਂ ਰਾਤੀ ਕੱਪੜੇ ਲਾਹ ਲਏ ਸੀ, ਨਹੀਂ ਤਾਂ ਦੋ ਦਿਨ ਪਿੱਛੇ ਟੰਗੇ ਰਹੇ।
ਹੁਣ ਰਹਿ ਗਈ ਆਪਣੀ ਖੰਡ।
ਖੰਡ ਬਾਅਦ ਚ ਪਾਈ ਕਿ ਪਾਣੀ ਪਾਣੀ।
ਯਾਰ ਫੇਰ ਬੋਲਣਾ ਨਹੀਂ, ਚੁੱਪ ਖੜੇ ਹੋਣਾ ਮੇਰੇ ਨਾਲ।
ਅੱਛਾ, ਸਾਇਲੈਂਸ। ਮਿੱਠਾ ਮੈਂ ਤੇਜ਼ ਨਹੀਂ ਪੀਂਦੀ। ਹਾਂ, ਨਹੀਂ ਤਾਂ ਚਾਹ ਨਹੀਂ ਨਹੀਂ, ਮੈਂ ਜ਼ਿਆਦਾ ਨਹੀਂ ਪੀ।
ਜੇ ਮਿੱਠਾ ਚਾਹ 'ਚ ਤੇਜ਼ ਹੋ ਜੂ, ਜੇ ਚਾਹ 'ਚ ਮਿੱਠਾ ਤੇਜ਼ ਹੋ ਜੂ ਤੇ ਆਪਣੀ ਮੁੱਛ ਕਢਾ ਦੂੰ। ਸਤਾਈ ਸਾਲ ਦਾ ਐਕਸਪੀਰੀਅੰਸ ਆ ਚਾਹ ਦਾ।
ਉਹ ਬਸ ਰੋਜ਼ ਤੁਸੀਂ ਬਣਾਉਂਦੇ ਹੋ ਹੈ।
ਸਤਾਈ ਸਾਲ ਹੋ ਗਏ, ਸਤਾਈ ਸਾਲ ਦਾ ਐਕਸਪੀਰੀਅੰਸ ਆ ਚਾਹ ਦਾ।
ਹਾਂ, ਹੁਣ ਕੀ ਲੱਭਦੇ ਪਏ ਹੋ? ਹੁਣ ਇਹਨੇ ਭਾਂਡੇ ਗੰਦੇ ਕਰਨੇ ਆ ਸਾਰੇ ਤੇ ਜ਼ਿਆਦਾ ਤੋਂ ਜ਼ਿਆਦਾ ਗੌਰਵ ਜੀ ਨੇ।
ਚਾਹ ਫੈਂਟਣ ਨੂੰ ਕਰਸੀ ਕਰ।
ਹਾਂਜੀ, ਫੋਟੋ ਖਿੱਚਾ ਤੁਹਾਡੀ?
ਹਾਂਜੀ,
ਖਿੱਚੀ ਗਈ।
ਚਾਹ ਫੈਂਟਣ ਨੂੰ ਨਾ ਕੱਢੀਏ ਆਈ, ਫੈਂਟ ਕੇ ਬਣਾਵਾਂਗੇ ਚਾਹ ਅੱਜ। ਤੁਸੀਂ ਪੂੜੀਆਂ ਪਾੜੀਆਂ ਪਾਓ, ਪਲੇਟਾਂ ਸਾਰੀਆਂ ਲਿਆਓ, ਮੈਂ ਤਦ ਤੱਕ ਤੁਹਾਡੀ ਬਣਾਉਣਾ।
ਹੂੰ
ਸ਼ਾਮ ਸਵੀਟ ਤੋਂ ਆਈਆਂ ਨੇ ਪੂੜੀਆਂ ਜੀ,
ਹੂੰ ਮੈਂ ਮਾੜਾ ਜਿਹਾ
ਤੇ ਖਾ ਕੇ ਤੁਹਾਨੂੰ ਦੱਸਦੇ ਆ ਟੇਸਟ ਕਿੱਦਾਂ ਦਾ ਹੈ। ਤੇ ਸਾਰੇ ਜਾਓ ਸ਼ਾਮ ਸਵੀਟ ਦੇ ਉੱਤੋਂ ਪੂੜੀਆਂ ਲਿਆ ਕੇ ਆ ਕੇ ਘਰੇ ਖਾਓ ਐਤਵਾਰ ਦੇ ਦਿਨ।
ਆਹੋ। ਹਾਂ, ਦੇਖੋ ਪ੍ਰਮੋਸ਼ਨ ਹੋ ਰਹੀ ਹੈ। ਉਹਨਾਂ ਨੂੰ ਕੀ ਲੋੜ ਆ ਵੈਸੇ ਪ੍ਰਮੋਸ਼ਨ ਦੀ?
ਫਿਰ ਵੀ ਆਪਣੀ ਘਰ ਦੀ ਦੁਕਾਨ ਆ, ਫਿਰ ਕੀ ਹੈ।
ਕਹਿੰਦੇ ਚਲੋ। ਹੂੰ, ਚਲੋ ਦੋ ਮਿੰਟ ਪੋਜ਼ ਕਰ ਦੋ।
ਕਿਸੇ ਦਿਨ ਉਹਨਾਂ ਕੋਲ ਪੂੜੀਆਂ ਫ੍ਰੀ ਖਾ ਲਾਂਗੇ ਆਪਾਂ।
ਹੈ ਕਿੱਦਾਂ ਆ ਟਿੱਕੀ ਦਾ ਭੇਜ ਹੀ ਦਿੱਤੀ ਸੀ।
ਕਿਸੇ ਦਿਨ ਪੂੜੀਆਂ ਫ੍ਰੀ ਖਾ ਲਾਂਗੇ ਉਹਨਾਂ ਕੋਲ। ਟਿੱਕੀ ਆਈ ਸੀ ਨਾਲ, ਭੱਲਾ ਚਾਟ ਆਇਆ ਸੀ, ਦਹੀਂ ਭੱਲੇ ਵੀ ਆਏ ਸੀ।
ਭੱਲਾ ਦਹੀਂ ਭੱਲੇ ਖਵਾ ਤੇ ਉਹਨਾਂ ਨੇ ਸਾਨੂੰ।
ਆਸ਼ੂ ਨੂੰ ਫੋਨ ਕਰਾਂਗੇ ਵੀ ਦਹੀਂ ਭੱਲੇ। ਆਹ ਦੇਖੋ ਜੀ, ਛੋਲੇ, ਆਲੂ ਸਬਜ਼ੀ ਨਾਲ ਕਚਾਲੂ ਦਾ ਅਚਾਰ।
ਚਾਲੂ ਹੋਇਆ ਨਾਲ ਵਿੱਚ ਕੇ ਪਿਆਜ਼ ਇਹ ਚ ਪਾ ਦਾ,
ਹਾਂਜੀ, ਪਿਆਜ਼ ਵੱਖਰੇ ਪਾ।
ਸੈਪਰੇਟ ਪਾਵਾਂ।
ਹੂੰ
ਲੋ ਜੀ,
ਲਓ ਜੀ, ਸੈਲਡ ਰੈਡੀ ਹੈ ਜੀ।
ਲਾਨੀਆਂ ਮੈਂ ਦਵਾਂਗਾ।
ਨਿਆਣੇ ਤੇ ਠਾ ਲਓ,
ਨਿਆਣੇ ਖਾ ਲਓ ਕਿ ਖਾ ਲਓ।
ਨਿਆਣੇ ਠਾ ਕੇ ਖਾ ਲਓ। ਇੱਧਰ ਚਾਹ ਉਬਾਲੇ ਲੈ ਰਹੀ ਹੈ ਜੀ ਸਾਡੀ।
ਚਾਹ ਸਾਡੀ ਰਿੱਝ ਰਿੱਝ ਕਮਲੀ ਹੋਈ।
ਚਾਹ ਸਾਡੀ ਰਿੱਝ ਰਿੱਝ ਕਮਲੀ ਹੋਈ। ਜੇ ਤੇ ਮਿੱਠਾ ਤੇਜ਼ ਹੋਇਆ ਤੇ ਆਪਣੇ, ਹੈਲੋ ਕਵਿਤਾ, ਮਿੱਠਾ ਤੇਜ਼ ਹੋਇਆ ਤੇ ਮੇਰੀ ਸੱਸ ਨੂੰ ਬੁਲਾਈ, ਉਹਨੂੰ ਪਿਆਉਣੀ ਚਾਹ ਵਾ।
ਕਿਉਂ ਮਿੱਠਾ ਤੇਜ਼ ਹੋਇਆ ਤਾਂ ਸੱਸ ਨੂੰ ਬੁਲਾਈ ਮੀਨਸ ਤੇ
ਹਾਂ, ਸੱਸ ਨੂੰ ਚਾਹ ਪਿਆ ਦਾਂਗੇ, ਉਹਨੂੰ ਸ਼ੂਗਰ ਆ ਨਾ।
ਅੱਛਾ, ਤੇ ਵੇਖ ਲੈ ਤੁਸੀਂ ਕਿੰਨਾ ਕੁ ਤੁਹਾਡਾ ਪਿਆਰ ਆ ਸੱਸ।
ਆ ਮੈਂ ਇੰਨਾ ਤੇਜ਼ ਕਰਦਾ ਉਹਨੂੰ, ਮਿੱਠੇ ਵਾਲੀ ਚਾਹ ਪਿਆਣ ਡਿਆ ਸੱਸ ਨੂੰ।
ਨਹੀਂ ਲੋੜ ਨਹੀਂ ਉਹਨੂੰ ਐਡੇ ਤੇਜ਼। ਹਾਂਜੀ ਜੀ, ਪੂੜੀਆਂ ਕੱਢ ਲਈਆਂ ਆਪਾਂ। ਵਾਹ, ਵਿੱਚ ਵੀ ਚਨੇ ਪਾ ਲਓ ਨਾਲ ਵੀ। ਮੈਨੂੰ ਤਾਂ ਪਿਆਜ਼ ਦੇ ਦਿਓ। ਹੁਣ ਖਾ ਕੇ ਤੁਹਾਨੂੰ ਦੱਸਦੇ ਆ। ਓਏ ਹੋਏ, ਅੱਜ ਤਾਂ
ਕੋਲੀ ਹੋਰ ਲੈਣੀ ਸੀ ਆਲੂ ਪਾਉਣ ਨੂੰ। ਤੂੰ ਵੀ ਲੈਣੀ?
ਨਹੀਂ। ਹੂੰ ਹੂੰ ਗੌਰਵ ਜੀ ਦੱਸਣਗੇ ਖਾ ਕੇ।
ਮੈਂ ਤੇ ਬਹੁਤ ਚਿਰ ਦੀਆਂ ਖਾਨਾ ਪੂੜੀਆਂ।
ਆ ਲੈ ਲਓ, ਪਰ ਉਹਨਾਂ ਨੇ ਹਰੀ ਮਿਰਚ ਨਹੀਂ ਦਿੱਤੀ। ਹੂੰ ਫਤਿਹ ਦੀ ਮੰਮਾ ਦਾ ਫੋਨ ਆਇਆ। ਹਾਂਜੀ ਜੀ, ਕਿੱਦਾਂ?
ਹਾਂਜੀ ਜੀ, ਵਧੀਆ।
ਕਹਿੰਦੇ ਤੁਸੀਂ ਦੱਸਦੇ ਤਾਂ ਹੈ ਨਹੀਂ, ਚੀਜ਼ ਦਿਖਾ ਦਿੰਦੇ ਹੋ, ਖਾਂਦੇ ਵੀ ਦਿਖਾਇਆ ਕਰੋ। ਮੈਂ ਕਿਹਾ ਠੀਕ ਆ।
ਬਸ ਹਰੀ ਮਿਰਚ ਦੀ ਕਮੀ ਹੈ, ਨਾਲ ਚਾਹ।
ਸ਼ਾਹਰੁਖ ਖਾਨ ਹੱਸਦਾ ਹੁੰਦਾ ਜਿੱਦਾਂ ਤੂੰ ਹੱਸਦੀ ਨਾ ਬਾਜੀਗਰ ਫਿਲਮ 'ਚ, ਇਦਾਂ ਹਾਂ ਸ਼ਾਹਰੁਖ ਖਾਨ ਹੱਸਦਾ ਹੁੰਦਾ।
ਸ਼ਾਹਰੁਖ ਖਾਨ।
ਨਾ।
ਹਾਏ ਹਾਏ, ਮੇਲ ਨਾਲ ਮੈਨੂੰ ਕਰਨਾ ਸੀ ਕੰਪੇਅਰ। ਚਲੋ, ਕਿਸੇ ਨਾਲ ਤਾਂ ਅਸੀਂ ਰਲਦੇ ਆ।
ਮੈਨੂੰ ਨਹੀਂ ਲੱਗਦੀ।
ਠੀਕ ਆ, ਹੁਣ ਆ ਇਸ ਸਟੇਜ ਤੇ ਤਾਂ ਤੁਸੀਂ ਆ ਕੇ ਕਹਿਣਾ ਹੀ ਆ, ਤੂੰ ਮੇਰੇ ਨਾਲ ਨਹੀਂ ਰਲਦੀ। ਹੈਂ, ਆ ਬਹੁਤ ਟੇਸਟੀ ਆ।
ਹਾਂਜੀ ਜੀ, ਹਾਂ ਹੁਣ ਦੱਸ ਦੇ ਤੂੰ। ਮੈਂ ਤੇਰੇ ਲਈ ਪੂੜੀਆਂ ਲਿਆਂਦੀਆਂ, ਮੈਂ ਤੇ ਚਾਹ ਬਣਾਈ, ਚਾਹ ਪੀ ਕੇ ਦੱਸ ਕਿੱਦਾਂ।
ਬਹੁਤ ਸੱਚੀ, ਬਾਏ ਗੋਡ, ਬਹੁਤ ਟੇਸਟੀ ਬਣੀ ਆ।
ਫਿਰ ਮੰਨ ਗਈ ਨਾ?
ਹੁਣ ਐਤਵਾਰ ਨੂੰ ਤੁਸੀਂ ਬਣਾਉਂਗੇ?
ਮੰਨ ਗਈ ਨਾ ਫਿਰ? ਨਹੀਂ, ਇਹ ਕਦੇ ਕਦੇ ਹੁੰਦਾ ਹੁੰਦਾ।
ਮੈਨੂੰ ਇੰਨੀ ਪਸੰਦ ਆਈ ਕਿ ਤੁਸੀਂ ਬਣਾਉਂਗੇ।
ਨਾ ਨਾ, ਕਦੇ ਕਦੇ ਆਂਦਾ ਹੁੰਦਾ ਮੇਰੇ ਚ ਕੁੱਕ।
ਸੱਚੀ, ਬਹੁਤ ਸੀਰੀਅਸਲੀ ਬਹੁਤ ਘੈਂਟ ਬਣੀ ਚਾਹ।
ਮੈਂ ਵੀ ਵੇਖ ਲਵਾਂ ਪੀ ਕੇ, ਐਵੇਂ ਤਾਂ ਨਹੀਂ ਕਰੀ ਜਾਂਦੀ ਕਿਤੇ।
ਹਾਂ, ਬਹੁਤ ਟੇਸਟੀ ਬਣੀ ਆ।
ਵਾਹ ਗੁਰੂ ਵਾਹ, ਵਾਹ ਗੁਰੂ ਵਾਹ, ਤੇਰੀ ਨਹੀਂ ਰੀਸ।
ਤੇਰੀ ਨਹੀਂ ਰੀਸ। ਤੁਹਾਨੂੰ ਪਤਾ ਮੈਂ ਕੱਲ ਲੈ ਕੇ ਆਈ ਸੀ ਤਾਰ ਬੰਨਣ ਲਈ। ਸੋ ਗੌਰਵ ਜੀ ਬੰਨ ਰਹੇ ਆ। ਦੇਖੋ ਕੱਪੜੇ ਕਿੰਨੇ ਹੋਏ ਪਏ। ਇਹ ਹੁਣ ਮੈਂ ਧੋਣ ਲੱਗੀ ਆ ਸਾਰਾ, ਆਂਟੀ ਕੋਲੋਂ ਕਲੀਨ ਕਰਵਾਉਂਗੀ।
ਆ ਬੜਾ ਖਲੇਰਾ ਜਿਹਾ ਪਾਇਆ ਹੋਇਆ।
ਹਾਏ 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 ਹਾਏ, ਅੱਛਾ ਖਲੇਰਾ, ਇਹਦਾ ਫਾਇਦਾ ਪਤਾ ਕਿੰਨਾ ਵਾ? ਆ ਪੇਂਟ ਦੇਖੋ ਕਿੰਨਾ ਨਿਕਲਿਆ ਥੱਲੇ। ਆਹ ਵਾਲਾ ਪੇਂਟ ਉਤਰਿਆ, ਉਹ ਵਾਲਾ।
ਨਹੀਂ ਨਾ।
ਹੂੰ
ਵੇਖੀ ਫੋਨ ਕਿਹਦਾ ਆ ਗਿਆ ਯਾਰ।
ਜੀ। ਹਾਂਜੀ, ਰੱਸੀਆਂ ਦੇਖੋ ਕਿੰਨੀਆਂ ਬੰਨ੍ਹਤੀਆਂ ਗੌਰਵ ਜੀ ਨੇ। ਇੱਕ, ਦੋ, ਤਿੰਨ, ਚਾਰ, ਪੰਜ। ਹਾਂਜੀ, ਹੁਣ ਤਾਂ ਥੋੜੀ ਨੇ। ਦੁਪਹਿਰ ਦੇ ਵੱਜ ਚੁੱਕੇ ਨੇ ਤਿੰਨ ਤੇ ਆਪਾਂ ਇੱਧਰ ਬਣਾ ਲੱਗੇ ਆ ਆਲੂ ਪਕੌੜੇ ਦੀ ਸਬਜ਼ੀ। ਪਕੌੜੇ ਮੈਂ ਭੇ ਲਏ ਸੀਗੇ ਥੋੜੇ ਜਿਹੇ ਪਾਣੀ 'ਚ ਤਾਂ ਜੋ ਕਿ ਥੋੜੇ ਸੌਫਟ ਹੋ ਜਾਣ। ਮਸਾਲਾ ਰੈਡੀ ਹੈ ਤੇ ਅੱਜ ਬਣਨ ਜਾ ਰਹੀ ਹੈ ਆਲੂ ਪਕੌੜੇ ਦੀ ਸਬਜ਼ੀ, ਜੋ ਕਿ ਗੌਰਵ ਜੀ ਦੀ ਬਹੁਤ ਫੇਵਰੇਟ ਹੈ। ਬੱਚੇ ਆ ਬੱਚੇ ਹੁਣ ਆਲੂ ਆਲੂ ਨਾਲ ਖਾ ਲੈਣਗੇ, ਕਿਉਂਕਿ ਇਹ ਤਾਂ ਮਿਕਸ ਹੋ ਜਾਣੇ ਆ, ਆਲੂ ਆਲੂ ਦਿਖਣੇ ਨੇ। ਤੇ ਚਲੋ ਗਾਇਜ਼, ਮਿਲਦੇ ਆ ਜਦੋਂ ਸਬਜ਼ੀ ਬਣ ਜਾਂਦੀ ਹੈ, ਫਿਰ ਤੁਹਾਨੂੰ ਦਿਖਾਉਂਦੀ ਆ। ਗਾਇਜ਼, ਸਬਜ਼ੀ ਰੈਡੀ ਹੋ ਗਈ ਹੈ, ਦੇਖੋ ਜ਼ੂਮ ਕਰਕੇ ਦਿਖਾਉਂਦੇ ਆ ਤੁਹਾਨੂੰ। ਯੈਸ, ਇਸ ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ। ਪਕੌੜੇ ਵੀ ਐਨ ਹੋ ਗਏ ਆ, ਦੇਖੋ ਐਡ ਔਨ ਹੋ ਗਈ ਕਾਲੀ ਮਿਰਚ, ਕਲਰ ਹੀ ਚੇਂਜ ਹੋ ਗਿਆ। ਚਲੋ ਜੀ। ਹਾਂਜੀ ਗਾਇਜ਼, ਜਿਵੇਂ ਕਿ ਤੁਹਾਨੂੰ ਪਤਾ ਹੈ, ਕੱਲ ਅਸੀਂ ਇਹ ਵਾਲਾ ਸ਼ਾਰਟ ਅਪਲੋਡ ਕੀਤਾ ਹੈ। YouTube ਤੇ ਜਾਓ, ਸਾਡੇ ਚੈਨਲ ਤੇ ਜਾਓ।
ਓਏ ਗੰਤਿਆ, ਮੂੰਹ ਲਾਈ ਜਾਂਦਾ ਬੋਤਲ ਨੂੰ ਗੰਦਾ। ਆ ਦੇਖੋ ਜੀ ਸਾਡਾ ਗੰਦਾ ਮੋਟਾ ਮੂੰਹ ਲਾਣ ਡਿਆ ਬੋਤਲ ਨੂੰ। ਤੇਰੀ ਜੂਠੀ ਬੋਤਲ, ਤੈਨੂੰ ਗਲਾਸ ਦਿੱਤਾ ਦੇ ਆ ਗਲਾਸ ਪਿਆ, ਤੂੰ ਗਲਾਸ ਨਾਲ ਕਾਹਤੋਂ ਨਹੀਂ ਪੀਂਦਾ ਪਿਆ ਪਾਣੀ? ਮੋਟੂ, ਏਦਾਂ ਜ਼ਿਆਦਾ ਮਜ਼ਾ ਆਉਂਦਾ ਤੈਨੂੰ ਪਾਣੀ ਪੀਣ 'ਚ?
ਹੈਂ ਤੇਰੀ
ਉਹ ਨਹੀਂ,
ਕਿੱਦਾਂ
ਕੁਛ
ਕੀ ਕਿਹਾ ਤੂੰ ਦੱਸੀਆਂ? ਤੂੰ ਫੇਰ ਮੂੰਹ ਲਾਈ ਜਾਂਦਾ। ਇਹ ਤੇਰੀ ਪਰਸਨਲ ਬੋਤਲ ਆ? ਕਿਆ ਗੰਦੀ ਗੰਦੀ ਬਾਤ ਹੈ ਇਦਾਂ ਮੂੰਹ ਲਾ ਕੇ। ਇਦਾਂ ਨਹੀਂ ਯਾਰ। ਯਾਰ ਤੂੰ ਫੇਰ ਹੋਈ ਗੱਲਾਂ, ਟਲਦਾ ਨਹੀਂਗਾ। ਆ ਦੇਖ ਲੈ ਯਾਰ, ਟਲਦਾ ਨਹੀਂ ਹੈਗਾ।
ਕੌਣ?
ਹਾਂਜੀ ਜੂਜੀ, ਯੂਸੀ, ਉਹ ਯੂਸ਼ਾ ਜੀ, ਬੈਡ ਮੈਨਰਸ ਆ। ਇੱਦਾਂ ਬਹਿ ਕੇ ਸੱਦੇ ਹੋ ਕੋਈ, ਬੈਠ ਕੇ ਰੋਟੀ ਖਾਓ। ਚਲੋ ਚੌਂਕੜੀ ਮਾਰ ਕੇ। ਹਾਂ ਸ਼ਾਬਾਸ਼, ਗੁੱਡ ਬॉय, ਬੈਠ ਕੇ ਰੋਟੀ ਖਾਓ। ਵੈਰੀ ਗੁੱਡ। ਓ ਵਾਹ, ਓ ਵਾਹ, ਓ ਵਾਹ, ਓ ਵਾਹ, ਓ ਵਾਹ, ਮਸਤੀ ਮਸਤੀ, ਆਏ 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 ਆਏ, ਮਸਤੀ ਟਾਈਮ। ਹਾਂਜੀ ਗਾਇਸ, ਹੁਣ ਨੀਤਾ ਜੀ ਦੇਖੀਏ ਕੀ ਕਰ ਰਹੇ ਨੇ।
ਹਾਂਜੀ ਜੀ, ਅੱਜ ਦੀ
ਹਾਂਜੀ, ਰੋਟੀ ਪਾਣੀ ਤੁਸੀਂ ਦੇ ਦੂੰਗਾ ਕਿ ਨਹੀਂ ਦੇਵਾਂਗੇ? ਗੱਲਾਂ ਹੀ ਕਰੀ ਜਾਉਂਗੇ।
ਅੱਜ ਦੀ ਵਲੌਗਿੰਗ ਹੈਂਡਲ ਕਰ ਰਹੇ ਆ ਗੌਰਵ ਜੀ। ਦੇਖਿਆ ਤੁਸੀਂ, ਸਵੇਰ ਦੇ ਲੱਗੇ ਹੋਏ ਆ। ਦੋ ਮਿੰਟ ਪੋਜ਼ ਕਰ ਦਿਓ। ਹਾਂਜੀ, ਮੈਂ ਬਣਾ ਰਹੀ ਹਾਂ, ਬੱਚਿਆਂ ਨੂੰ ਰੋਟੀ ਦੇ ਦਿੱਤੀ ਹੈ। ਸਟਾਪ ਕਰ ਦਿਓ।
ਹਾਂਜੀ ਗਾਇਸ, ਆ ਦੇਖੋ ਜੀ, ਰੋਟੀਆਂ ਲੱਥ ਰਹੀਆਂ।
ਹਾਂਜੀ, ਮੈਂ ਬੱਚਿਆਂ ਨੂੰ ਰੋਟੀ ਦੇ ਦਿੱਤੀ ਹੈ। ਇੱਧਰ ਘਿਓ ਕੱਢ ਰਹੀ ਹਾਂ ਕਿਉਂਕਿ ਥੋੜਾ ਜਿਹਾ ਘਿਓ ਸੀ, ਉਹਦੇ ਵਿੱਚ ਜਾਲੇ ਵਾਲਾ ਕੀੜਾ।
ਉਹ ਦੇਖੋ ਜੀ, ਉਹ ਦੇਖੋ, ਉਹ ਦੇਖੋ ਕੀ ਕਰ ਰਿਹਾ ਵਾ।
ਓਹੋ, ਮੇਰੀ ਤਾਂ ਗੱਲ ਵਿੱਚ ਹੀ ਰਹਿ ਗਈ ਕਿਉਂਕਿ ਇੰਨਾ ਕੁ ਘਿਓ ਸੀ ਦੇਸੀ, ਉਹਦੇ ਵਿੱਚ ਜਾਲੇ ਵਾਲਾ ਕੀੜਾ ਪੈ ਗਿਆ, ਫਿਰ ਮੈਂ ਸੁੱਟਤਾ।
ਲਵਾ ਲਈ, ਲਵਾ ਲਈ, ਲਵਾ ਲਈ।
ਹੁਣ ਮੈਂ ਕੱਢ ਰਹੀ ਹਾਂ ਫਰੈਸ਼। ਇੱਧਰ ਦੇਖੋ ਘਿਓ।
ਘਿਓ ਵੀ ਕੱਢੀ ਜਾਏਂਗੀ, ਸਾਨੂੰ ਰੋਟੀ ਵੀ ਦੇਂਗੀ।
ਹਾਂ ਹਾਂ, ਦੇਣ ਲੱਗੀ ਆ ਰੋਟੀ।
ਹਾਂ,
ਤੇ ਇੱਧਰ ਟਾਈਗਰ ਹੋਣਾ ਦੀ ਬਣਾ ਰਹੀ ਆ ਫਿਰ ਤਾਂ ਕਿ ਦੇਖੋ।
ਹੁਣ ਦੇਖੀਏ ਬਾਹਰ ਕੋਈ ਆਇਆ ਲੱਗਦਾ। ਹਟੋ ਜਰਾ, ਦੇਖੀਏ ਬਾਹਰ ਕੌਣ ਆਇਆ।
ਨਹੀਂ, ਉਦਾਂ ਹੀ ਆ ਗੱਡੀ।
ਨਹੀਂ ਆਇਆ ਕੋਈ ਬਾਹਰ। ਚੱਲ ਟਾਈਗਰ ਪਿੰਜਰੇ 'ਚ। ਆਹ ਦੇਖੋ ਸਾਡਾ ਟਾਈਗਰ, ਇਹਨੂੰ ਆਵਾਜ਼ ਦਿਓ ਪਿੰਜਰੇ 'ਚ ਤੇ ਸਿੱਧਾ ਪਿੰਜਰੇ 'ਚ ਬਸ। ਜਨਾਬ ਕੀ ਹਾਲ ਆ ਭਾਜੀ? ਹੁਣ ਕੀ ਕਰੀ ਜਾਂਦੇ ਤੁਸੀਂ? ਬਾਸ ਕਰੋ ਯਾਰ, ਹੁਣ ਸਾਰੀ ਦਿਹਾੜੀ ਹੁਣ ਦੁਕਾਨ ਹੁਣ ਬੰਦ ਕਰ ਦਿਓ ਹੁਣ।
ਹੋ ਗਿਆ, ਹੋ ਗਿਆ। ਢਾਬਾ, ਇਹ ਸਾਡਾ ਢਾਬਾ ਏ।
ਢਾਬਾ ਹੁਣ ਬੰਦ ਕਰੋ, ਹੁਣ ਢਾਬਾ ਬੰਦ ਕਰੋ ਹੁਣ, ਟਾਈਮ ਕੀ ਹੋ ਗਿਆ ਆ?
ਟਾਈਮ ਅੱਠ ਸਵਾ ਅੱਠ ਬਸ ਹੋ ਗਿਆ। ਮੰਕੁਸ਼ ਆ ਰਿਹਾ, ਰੋਟੀ ਪਾ ਲੈਣੀ। ਆਊਗਾ ਮੰਕੁਸ਼?
ਮੰਗੂਸ ਨੂੰ ਫੋਨ ਕੀਤਾ?
ਮੰਕੁਸ਼ ਤੋਂ ਚੱਲ ਆਪਾਂ ਪਾ ਲੈਣੀ ਆ ਉਹਦੇ ਕਰਵਾ ਚ।
ਨਹੀਂ, ਉਹਨੇ ਨਹੀਂ ਆਉਣਾ, ਆਪਾਂ ਨੂੰ ਪਾਉਣੀ ਪੈਣੀ, ਆਪਾਂ ਪਾ ਦਿੰਦੇ। ਉਹ ਹੈਲੋ ਜਵਾਨ ਦੇ ਆ ਦੇਖੋ ਜੀ, ਇੱਕ ਨੂੰ ਠਾ ਕਰਕੇ ਗਿਆ ਰੋਕ ਕੇ ਤੇ ਦੋਨੇ ਪੁੱਠੇ ਪੈ ਕੇ ਖਾਣ ਲੱਗ ਪਏ। ਉਹ ਯਾਰ ਐਦਾਂ ਕਿਉਂ ਕਰਦੇ ਤੁਸੀਂ? ਉੱਠੋ ਯਾਰ। ਆਏ ਵਾਹ, ਆਏ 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 ਆਏ।
ਸਿੱਧਾ ਕੋ ਤੁਸੀਂ ਵਲੋਗ ਬਣਾਉਣਾ ਪਿਆ।
ਹਾਂਜੀ, ਉੱਠ ਕੇ ਖਾਓ ਭਾਈ ਸਾਹਿਬ। ਨਹੀਂ ਨਹੀਂ, ਇਹ ਵਧੀਆ ਐਦਾਂ ਨਹੀਂ, ਉੱਠ ਕੇ ਬਹਿ ਕੇ ਖਾ ਪੁੱਤ।
ਨਹੀਂ ਯਾਰ, ਵਧੀਆ।
ਉੱਠ ਕੇ ਬਹਿ, ਉੱਠ ਕੇ ਬਹਿ, ਚੱਲ ਮੇਰਾ ਪੁੱਤ ਚੱਲ, ਢਿੱਡ 'ਚ ਬੈਠ ਕੇ ਖਾ ਚੱਲ।
ਇੱਕ ਮਿੰਟ,
ਉਹਦੇ ਉੱਠ ਗਿਆ ਨਾ, ਚੱਲ ਮੇਰਾ ਪੁੱਤ।
ਮੈਂ ਤੇਰੀ ਲਿਆ ਦੋ।
ਆ ਮੈਂ ਲਿਆ ਦਿੰਦਾ, ਚੱਲ ਬੈਠ ਕੇ ਖਾ ਰੋਟੀ। ਕੀ ਲੈਣਾ ਤੂੰ, ਕੀ ਲੈਣਾ?
ਚੱਲ ਬੈਠ ਕੇ ਖਾਓ। ਹਾਂ, ਗੁੱਡ।
ਤੁਸੀਂ ਨਾ ਅਰਮਾਨ ਮਲਿਕ ਦੇ ਵਲੌਗ ਦੇਖਿਆ ਕਰੋ।
ਕਿਉਂ, ਕੀ ਗੱਲ? ਅਰਮਾਨ ਮੈਂ ਅਰਮਾਨ ਮਲਿਕ ਨਾਲੋਂ ਘੱਟ ਆ?
ਉਹ ਆਪਣੇ ਆਹੋ, ਮੈਂ ਇਹੀ ਕਹਿੰਦੀ ਆ ਤੁਸੀਂ ਉਹਨਾਂ ਘੱਟ।
ਹੂੰ ਸਾਜੀ, ਅਸੀਂ ਦੱਸੋ ਇਹਦਾ ਅਰਮਾਨ ਮਲਿਕ ਨਾਲੋਂ ਘੱਟ ਲੱਗਦੇ ਆ ਇੱਧਰ ਦੇਖੋ।
ਮੈਂ ਇਹੀ ਕਹਿੰਦੀ ਆ, ਜਿੱਦਾਂ ਆਪਣੇ ਬੱਚਿਆਂ ਦੇ ਵਲੌਗ ਬਣਾਉਂਦੇ ਆ, ਉਸੇ ਤਰ੍ਹਾਂ ਹੀ ਅਸੀਂ ਕਾਪੀ ਕਰਿਆ ਕਰੋ ਥੋੜੀ ਜੀ।
ਉਹਨਾਂ ਦੇ ਬੱਚੇ ਇੱਕ ਮਿੰਟ, ਉਹਨਾਂ ਦੇ ਬੱਚੇ ਵੀ ਤਾਂ ਪੰਜ ਜਣੇ।
ਕਾਪੀ ਕੂਪੀ ਨਹੀਂ ਜੱਟ ਨੇ ਸਿੱਖੀ ਅੱਜ ਤੱਕ ਕਰਨੀ ਕਿਸੇ ਦੀ। ਅੱਜ ਕੱਲ ਆਪਣਾ ਹੀ ਚੱਲਦਾ, ਕਾਪੀ ਨਾ ਕਿਸੇ ਦੀ ਕੀਤੀ ਤੇ ਨਾ ਕਿਸੇ ਦੀ ਕਰਨੀ।
ਹੁਣ ਗਾਇਜ਼ ਤੁਸੀਂ ਅਸੀਂ ਦੋ ਸ਼ਾਰਟਸ ਅਪਲੋਡ ਕੀਤੇ ਆ ਤੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਉੱਤੇ ਪਿਆਰ ਦਿਓ, ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਚਲੋ ਸਬਸਕ੍ਰਾਈਬ ਕਰੋ ਚੈਨਲ ਨੂੰ, ਵੱਧ ਤੋਂ ਵੱਧ ਪਿਆਰ ਦਿਓ ਸਾਡੇ।
ਹਾਂ, ਸ਼ਾਰਟ ਹੁਣ ਲਗਾਤਾਰ ਪੈਣਗੇ।
ਸ਼ਾਰਟ ਆ ਰਹੇ ਨੇ, ਅਪਡੇਟ ਹੋ ਰਹੇ ਨੇ ਨਵੇਂ ਤੋਂ ਨਵੇਂ। ਪਲੀਜ਼ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ।
ਦੇਖ ਆ,
ਔਰ ਇਸੇ ਨਾਲ ਹੀ ਕਰਦੇ ਹਾਂ ਅਸੀਂ ਅੱਜ ਦੇ ਵਲੌਗ the and.
ਕਿਉਂਕਿ ਅਸੀਂ ਹੁਣ ਸ਼ਾਰਟ ਸ਼ੂਟ ਕਰਨਾ ਹੈ।
ਸ਼ੂਟ ਦੀ ਤਿਆਰੀ ਸਾਡਾ ਪਰਲੇ ਕਮਰੇ 'ਚ ਸਾਰਾ ਕੈਮਰਾ ਕੂਮਰਾ ਸਭ ਤਿਆਰ ਹੈ, ਸੈਟਅਪ ਸਾਰਾ ਲੱਗਾ ਪਿਆ ਤੇ ਹੁਣ ਸ਼ਾਰਟ ਕਰ ਸ਼ੁਰੂ ਕਰਨ ਲੱਗੇ ਹਾਂ।
ਹਾਂ, ਸੈੱਟ ਹੈ।
ਤੇ ਉਸ ਇਸੇ ਕਰਕੇ ਹੀ ਸਾਨੂੰ ਹੁਣ ਇਜਾਜ਼ਤ ਦਿਓ।
ਹੂੰ
ਅੱਜ ਦੇ ਵਲੌਗ ਨਾਲ ਇੱਥੇ ਹੀ ਕਰਦੇ ਹਾਂ ਅਸੀਂ ਐਂਡ। ਚੈਨਲ ਨੂੰ ਲਾਈਕ ਕਰਿਓ,
ਲਾਈਕ, ਸ਼ੇਅਰ ਕਰਨਾ,
ਆ ਦੇਖੋ, ਆ ਦੇਖੋ।
ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਜ਼ਰੂਰ। ਗਾਇਸ, ਮਿਲਦੇ हैं ਇੱਕ ਨਵੇਂ ਵਲੌਗ ਨਾਲ। Bye bye guys, take care.
Bye bye guys, take care.